ਜੀ, ਮੈਂ ਤੁਹਾਡਾ ਆਪਣਾ SURINDER DHILWAN ਤੇ ਤੁਸੀਂ ਜੁੜ ਚੁੱਕੇ ਹੋ SURINDER DHILWAN YouTube channel ਦੇ ਨਾਲ। ਤੇ ਅੱਜ ਮਿੱਤਰ ਪਿਆਰੋ ਦਿਨ ਵੀਰਵਾਰ ਔਰ ਤਰੀਕ ਅੱਜ ਹੈਗੀ ਹੈ ਜੀ 4 ਦਸੰਬਰ 2025 ਤੇ ਆਪਾਂ ਰੋਜ਼ਾਨਾ ਦੀ ਤਰ੍ਹਾਂ ਇਸ ਵਕਤ ਖੜੇ ਹੈਗੇ ਆ ਜੀ ਕੋਟਕਪੂਰਾ ਦੀ ਸਬਜ਼ੀ ਮੰਡੀ ਦੇ ਵਿੱਚ, ਤੇ ਜਿੱਥੋਂ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ, ਦੁਕਾਨਾਂ ਜਿਹੜੀਆਂ ਉਹ ਮਿੱਤਰ ਪਿਆਰੋ ਸਜੀਆਂ ਹੈਗੀਆਂ ਏ। ਤੇ ਆਪਾਂ ਲਗਾਤਾਰ ਪਹਿਲਾਂ ਲਓ ਜੀ ਮਿੱਤਰ ਪਿਆਰੋ, ਮੈਂ ਵੌਇਸ ਇਸ ਕਰਕੇ ਮਿਊਟ ਕਰ ਦਿੱਤੀ ਸੀ ਕਿਉਂਕਿ ਉਹ ਜਿਹੜੀ ਪਿੱਛੇ ਬਲੈਕ ਗੱਡੀ ਖੜੀ ਆ, ਤੁਸੀਂ ਦੇਖ ਰਹੇ ਹੈਗੇ ਹੋ ਉਹ ਵਾਲੀ, ਤੇ ਉਹਦੇ ਤੇ Song ਆ ਜਿਹੜੇ ਉਹ ਚੱਲ ਰਹੇ ਹੈਗੇ, ਇਸ ਕਰਕੇ ਮੈਂ ਵੌਇਸ ਮਿਊਟ ਕਰ ਦਿੱਤੀ ਸੀ। ਤੇ ਆਪਾਂ ਹੁਣ ਆ ਗਏ ਹੈਗੇ ਆ ਜੀ ਵਾਪਸ, ਤੇ ਵਾਪਸ ਜਲਦੀ ਜਲਦੀ ਲੰਬਾ ਨਹੀਂ ਚਲਾਵਾਂਗੇ ਵੀਡੀਓ ਨੂੰ, 2-3 ਮਿੰਟ ਦਾ, 4 ਮਿੰਟ ਦਾ, ਜਿੰਨਾ ਕੁ ਵੀ ਚਲਾ ਸਕੇ ਆਪਾਂ ਚਲਾਵਾਂਗੇ ਮਿੱਤਰ ਪਿਆਰਿਓ। ਤੇ ਲਓ ਜੀ ਕੇਲੇ ਆ, ਕੇਲੇ ਵਾਲੇ ਬਾਈ ਅਜੇ ਬਿਜੀ ਨੇ। ਤੇ ਇੱਧਰ ਆਪਾਂ ਫੇਰ ਰੋਜ਼ਾਨਾ ਦੀ ਤਰ੍ਹਾਂ ਵਾਪਸ ਆ ਗਏ ਹੈਗੇ ਆ ਦੁਕਾਨਦਾਰ ਬਾਈਆਂ ਦੇ ਕੋਲੇ। ਤੇ ਬਾਈ ਕੀ ਬਾਈ ਉਹਦੇ ਵਿੱਚ ਵੌਇਸ ਭਰ ਲਏ ਹੈਗੇ ਆ। ਅੱਛਾ ਓਕੇ, ਉਹਦੇ ਵਿੱਚ ਹੀ ਰਿਕਾਰਡਿੰਗ ਹੁੰਦੀ ਹੈ ਨਾ। ਓਕੇ, ਮੈਂ ਕਿਹਾ ਕਿਤੇ ਇੱਥੋਂ ਗਾਂ ਦੀ ਭਰ ਲਈ ਕਿਤੇ। ਲਓ ਜੀ ਮਿੱਤਰ ਪਿਆਰਿਓ, ਇੱਧਰ ਆਪਾਂ ਦੁਕਾਨ ਵਾਲੇ ਬਾਈ ਦੇ ਕੋਲੇ ਖੜੇ ਹੈਗੇ ਆ। ਲਓ ਜੀ ਖਾਣਾ ਖਾ ਰਹੇ ਆ, ਭੁੱਖ ਲੱਗਦੀ ਹੈਗੀ ਆ। ਤੇ ਲਓ ਜੀ ਇੱਧਰ ਗਰਮ ਕੱਪੜਿਆਂ ਦੀ ਦੁਕਾਨ ਵਾਲੇ ਬਾਈ ਦੇ ਕੋਲੇ ਆ ਗਏ ਹੈਗੇ ਆ, ਤੇ ਇੱਥੋਂ ਗ੍ਰਾਹਕ ਉਹਦੇ ਤੋਂ ਜਿਹੜੇ ਖਰੀਦ ਰਹੇ ਹੈਗੇ ਆ। ਤੇ ਆਪਾਂ ਚੱਲਦੇ ਹੈਗੇ ਆ ਅੱਗੇ। ਬਾਈ ਜੀ ਕੋਟਕਪੂਰਾ ਦੀ ਸਬਜ਼ੀ ਮੰਡੀ ਦੇ ਵਿੱਚ ਆਪਾਂ ਇਸ ਟਾਈਮ ਤੇ ਜਿਹੜਾ ਉਹ ਤੁਸੀਂ ਲਾਈਵ ਤਸਵੀਰਾਂ ਜਿਹੜੀਆਂ ਉਹ ਦੇਖ ਰਹੇ ਹੈਗੇ ਹੋ, ਤੇ ਬਾਈ ਦੇ ਕੋਲੇ ਫੇਰ ਪਹੁੰਚ ਗਏ ਹੈਗੇ ਆ। ਲਓ ਜੀ ਆਹ ਸਭ ਤੋਂ ਪਹਿਲਾਂ ਤੁਸੀਂ ਚੈੱਕ ਕਰੋ ਸੂੰਗਰੇ, ਤੇ ਆਹ ਲਓ ਜੀ ਤੁਸੀਂ ਚੈੱਕ ਕਰੋ ਟਿੰਡੋ ਦੀ ਕੁਆਲਿਟੀ, ਸ਼ੱਕਰਕੰਦੀ ਦੀ ਕੁਆਲਿਟੀ, ਗਾਜਰ ਦੀ ਕੁਆਲਿਟੀ ਤੇ ਟਮਾਟਰ ਦੀ ਕੁਆਲਿਟੀ। ਲਓ ਜੀ ਬਾਈ ਜੀ, ਤੇ ਬਾਈ ਤੋਂ ਸਬਜ਼ੀਆਂ ਦੇ ਭਾਅ ਜਾਣਾਂਗੇ। ਕਰ ਲਗੇ ਲਾ ਵੀ ਤੁਹਾਡੇ ਵੱਲ ਨੂੰ ਕੈਮਰਾ। ਬਾਈ ਜੀ ਕੀ ਹਾਲ ਨੇ?
ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਹੋਰ ਸਤਿ ਸ਼੍ਰੀ ਅਕਾਲ ਜੀ। ਤੇ ਬਾਈ ਜੀ ਸ਼ੱਕਰਕੰਦੀ ਦਾ ਕੀ ਭਾਅ ਕਰਤਾ?
ਸ਼ੱਕਰਕੰਦੀ 50 ਰੁਪਏ ਵੀਰੇ।
ਓਕੇ, ਤੇ ਗਾਜਰ ਦਾ ਭਾਅ ਬਾਈ?
ਗਾਜਰ ਪਾਤੀ ਆਪਾਂ ਜੀ 30 ਰੁਪਏ 2 ਕਿਲੋ 50 ਦੀ ਹੈ ਜੀ, ਵਧੀਆ ਗਾਜਰ ਜੀ।
ਓਕੇ, ਤੇ ਬਾਈ ਟਮਾਟਰ ਬਾਈ ਜੀ?
ਟਮਾਟਰ ਬਾਈ ਜੀ 40 ਰੁਪਏ ਜੀ।
ਓਕੇ, ਤੇ ਟਿੰਡੋ ਬਾਈ ਜੀ?
ਇੰਡੋ ਵਾਲੇ 40 ਰੁਪਏ ਜੀ।
ਤੇ ਉਹ ਸੂੰਗਰੇ?
ਪੂਰੇ ਦੋ 50 ਦੀਆਂ ਗੁੱਟੀਆਂ, ਇੱਕ 30 ਦੀ ਹੈ।
ਓਕੇ, ਸ਼ੁਕਰੀਆ ਬਾਈ, ਧੰਨਵਾਦ। ਲਓ ਜੀ ਮਿੱਤਰ ਪਿਆਰੋ, ਆਪਾਂ ਚੱਲਦੇ ਹਾਂ ਵਾਪਸੀ ਵੱਲ ਨੂੰ। ਤੇ ਬਾਈ ਆਪਾਂ ਇੱਥੋਂ ਅੱਜ ਲਾਈਵ ਕੀਤਾ SURINDER DHILWAN channel ਤੋਂ, ਤੇ SURINDER DHILWAN channel ਦੇ ਨਾਲ ਜੁੜਨ ਦੇ ਲਈ ਬਹੁਤ ਬਹੁਤ ਧੰਨਵਾਦ ਮਿੱਤਰ ਪਿਆਰੋ। ਆਪਣਾ ਇੱਕ YouTube channel ਆ ਜਿਹਦੇ ਤੇ ਦੂਰੋਂ ਦੂਰੋਂ ਆਪਣੇ ਨਾਲ ਸਰੋਤੇ ਜੁੜਦੇ ਆ, ਜਿਹਦਾ ਨਾਂ ਹੈਗਾ Dhilwan Television, ਤੁਹਾਨੂੰ ਪਤਾ ਹੀ ਆ। ਤੇ ਤੁਸੀਂ Dhilwan Television channel ਦੇ ਨਾਲ ਇਸ ਤੋਂ ਪਹਿਲਾਂ ਆਪਾਂ ਜੁੜਦੇ ਆ, ਲਾਈਵ ਕਰਦੇ ਆ 7:30 ਵਜੇ, 7:30 ਵਜੇ Dhilwan Television ਦੇ ਨਾਲ ਮਿੱਤਰ ਪਿਆਰੋ ਜੁੜ ਜਾਇਆ ਕਰੋ। ਤੇ ਜੁੜ ਕੇ ਤੁਸੀਂ ਤੂੜੀ ਦੀ ਬੋਲੀ ਦੇਖ ਸਕਦੇ ਹੋ ਸਵੇਰੇ 7:30 ਵਜੇ ਤੋਂ ਤੂੜੀ ਦੀ ਲਾਈਵ ਬੋਲੀ ਤੁਸੀਂ ਦੇਖਦੇ ਹੋ ਤੇ ਉਸ ਤੋਂ ਬਾਅਦ Wholesale ਦੇ ਰੇਟ ਦੇਖਦੇ ਹੋ ਜਾਂ ਜਾਣਦੇ ਹੋ ਤੇ ਫਿਰ Retail ਦੇ ਰੇਟ ਤੇ ਫਰੂਟਸ ਦੇ ਭਾਅ, ਤੇ ਜਿਹਦੇ ਜ਼ਰੀਏ ਸਾਡੇ ਨਾਲ ਪਾਕਿਸਤਾਨ ਤੋਂ ਵੀ ਮਿੱਤਰ ਪਿਆਰੇ ਜੁੜਦੇ ਹੈਗੇ ਆ ਤੇ ਪਾਕਿਸਤਾਨ ਦੇ ਵੀ ਆਪਾਂ ਰੋਜ਼ਾਨਾ ਦੀ ਤਰ੍ਹਾਂ ਭਾਅ ਜਾਣਦੇ ਹੈਗੇ ਆ। ਪਾਕਿਸਤਾਨ ਦੇ ਵਿੱਚ ਸਬਜ਼ੀਆਂ ਦੇ ਭਾਅ ਕੀ ਰਹੇ, ਫਰੂਟਸ ਦੇ ਭਾਅ ਕੀ ਰਹੇ, ਤੁਸੀਂ ਉਹ ਵੀ ਜਾਣਦੇ ਹੋ। ਸੋ ਤੁਸੀਂ ਪਿਆਰ ਬਖਸ਼ਿਆ, ਮਾਣ ਬਖਸ਼ਿਆ, ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਜੁੜੇ ਰਹੋ ਇਸੇ ਤਰੀਕੇ ਨਾਲ Dhilwan Television ਦੇ ਨਾਲ ਤੇ ਸੌਰੀ, Surinder Dhilwan ਚੈਨਲ ਦੇ ਨਾਲ। ਜੇਕਰ ਹਾਲੇ ਤੱਕ ਤੈਂ Surinder Dhilwan YouTube channel subscribe ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਨਾਲੋਂ ਨਾਲ ਘੰਟੀ ਦੇ ਨਿਸ਼ਾਨ ਨੂੰ ਆਲ ਤੇ ਕਲਿੱਕ ਕਰ ਦਿਓ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਬਾਈ ਜੀ।